ਜ਼ੀਰਕਪੁਰ ਪੁਲਿਸ ਨੇ ਅੱਜ ਇੱਕ ਕਾਰ ਸਵਾਰ ਨੂੰ 20 ਬੋਤਲਾਂ ਸ਼ਰਾਬ ਸਮੇਤ ਕਾਬੂ ਕੀਤਾ ਹੈ। ਇਹ ਬੋਤਲਾਂ ਕੇਵਲ ਚੰਡੀਗੜ੍ਹ ਵਿੱਚ ਵਿਕਣ ਵਾਲੀਆਂ ਸਨ। ਥਾਣਾ ਮੁਖੀ ਓਂਕਾਰ ਸਿੰਘ ਬਰਾੜਾ ਨੇ ਦੱਸਿਆ ਕਿ ਐਸਆਈ ਜਸ਼ਨਪ੍ਰੀਤ ਸਿੰਘ, ਇੰਚਾਰਜ ਚੌਂਕੀ ਬਲਟਾਣਾ ਨੇ ਚੈਕਿੰਗ ਦੌਰਾਨ ਇੱਕ ਸੈਂਟਰੋ ਕਾਰ ਨੂੰ ਰੋਕਿਆ, ਜਿਸ ਵਿੱਚੋਂ 20 ਬੋਤਲਾਂ ਇੰਪੀਰੀਅਲ ਬਲੂ ਦੀਆਂ ਫੜੀਆਂ ਗਈਆਂ। ਦੋਸ਼ੀ ਦੀ ਪਹਿਚਾਣ ਸੁਰਿੰਦਰ ਸਿੰਘ ਪੁੱਤਰ ਰਜਿੰਦਰਪਾਲ ਸਿੰਘ ਵਾਸੀ ਜਰਨੈਲ ਇਨਕਲੇਵ ਜ਼ੀਰਕਪੁਰ ਵਜੋਂ ਹੋਈ ਹੈ।
ਸਰਦਾਰ ਸੁਰਿੰਦਰ ਸਿੰਘ ਵੱਲੋਂ ਜ਼ਿਲ੍ਹਾ ਮੋਹਾਲੀ ਅੰਦਰ ਵਿੱਢੀ ਗਈ ਮਾੜੇ ਅਨਸਰਾਂ ਦੀ ਮੁਹਿੰਮ ਤਹਿਤ ਥਾਣਾ ਜ਼ੀਰਕਪੁਰ ਦੀ ਪੁਲਿਸ ਪਾਰਟੀ ਨੇ ਕੱਲ ਚੌਂਕੀ ਇੰਚਾਰਜ ਜਸ਼ਨਪ੍ਰੀਤ ਜੀ ਵੱਲੋਂ ਇੱਕ ਦੋਸ਼ੀ ਸੁਰਿੰਦਰਪਾਲ ਸਿੰਘ, ਜੋ ਬਲਟਾਣੇ ਦਾ ਰਹਿਣ ਵਾਲਾ ਹੈ, ਇਹਦੇ ਤੋਂ ਇਹਦੀ ਕਾਰ ਜਿਹੜੀ ਹੈ ਸਮੇਤ 20 ਬੋਤਲਾਂ ਜਿਹੜੀਆਂ ਸ਼ਰਾਬ ਜੋ ਚੰਡੀਗੜ੍ਹ ਫਾਸਟ ਚੰਡੀਗੜ੍ਹ ਸੇਲ ਸੀ, ਉਹ ਰਿਕਵਰ ਕੀਤੀਆਂ। ਇਹ ਦੋਸ਼ੀ ਨੂੰ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਔਰ ਅੱਜ ਦੁਬਾਰਾ ਫਿਰ ਪੇਸ਼ ਕੀਤਾ ਜਾਊਗਾ। ਇਸ ਦੋਸ਼ੀ ਦੇ ਖਿਲਾਫ ਪਹਿਲਾਂ ਵੀ ਮੁਕੱਦਮਾ ਦਰਜ ਹੈਗਾ ਤੇ ਜੋ ਇਹ ਦੋਸ਼ੀਆਂ ਨੇ ਇਹ ਕ੍ਰਾਈਮ ਕਰਕੇ ਦੂਜੀ ਘਟਨਾ ਕੀਤੀ ਹੈ ਤੇ ਇਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਤਫਤੀਸ਼ ਅਸੀਂ ਕਰ ਰਹੇ ਹਾਂ। Thank you.